ਬੀਤੇ ਦਿਨੀ ਜਿਹੜੀ ਪੰਜਾਬ ਦੇ ਵਿੱਚ ਖਬਰ ਆਉਂਦੀ ਹੈ ਪੋਸਤ ਨੂੰ ਲੈ ਕੇ, ਇੱਕ ਬਹੁਤ ਵੱਡੀ ਖਬਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੁਲਤਾਰ ਸਿੰਘ ਸੰਧਵਾਂ, ਯਾਨੀ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਸਾਹਿਬ, ਯਾਨੀ ਲੰਬੇ ਸਮੇਂ ਤੋਂ ਇੱਕ ਪੰਜਾਬੀਆਂ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਅਫੀਮ ਦੀ ਖੇਤੀ ਦੀ ਵੱਡੀ ਮੰਗ ਕੀਤੀ ਜਾਂਦੀ ਸੀ ਕਿ ਜੇਕਰ ਖੇਤੀ ਇਹ ਹੁੰਦੀ ਹੈ ਪੰਜਾਬ ਦੇ ਅੰਦਰ, ਪੋਸਤ ਦੀ ਖੇਤੀ ਹੁੰਦੀ ਹੈ, ਤਾਂ ਵੱਡੇ ਪੱਧਰ ਤੇ ਪੰਜਾਬ ਦੇ ਵਿੱਚੋਂ ਨਸ਼ੇ ਕੱਢੇ ਜਾ ਸਕਦੇ ਨੇ। ਔਰ ਦੂਸਰੇ ਪਾਸੇ ਸੀਐਮ ਭਗਵੰਤ ਮਾਨ ਨੇ ਇੱਕ ਬਹੁਤ ਵੱਡਾ ਐਲਾਨ ਕਰ ਦਿੱਤਾ ਕਿ ਪੰਜਾਬ ਦੇ ਵਿੱਚ ਜਿਹੜੀ ਨਸ਼ਾ ਤਸਕਰੀ ਦੇ ਉੱਤੇ ਬੁਲਡੋਜ਼ਰ ਚਲਾਇਆ, ਉਹ ਦਰਅਸਲ ਐਵੇਂ ਨਹੀਂ ਚਲਾਇਆ। ਉਹਦੇ ਵਿੱਚ ਦਾ ਪਹਿਲੂ ਕੀ ਸੀ, ਵਿੱਚ ਦਾ ਮਾਮਲਾ ਕੀ ਸੀ, ਉਹ ਵੀ ਜਾਣ ਲੈਣਾ ਬੜਾ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਵਿੱਚ ਇੱਕ ਵੱਧਦੀ ਸੰਖਿਆ ਚਿੱਟੇ ਦੀ, ਜਿਹਦੇ ਨਾਲ ਪੰਜਾਬ ਦੀ ਅਕਸਰ ਬਰਬਾਦੀ ਹੋਈ ਹੈ। ਔਰ ਹੁਣ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਯਾਨੀ ਇੱਕ ਨਸ਼ਿਆਂ ਦੀ ਮੁਹਿੰਮ ਜਿਹੜੀ ਚੱਲੀ ਆ, ਰੋਕਣ ਦੀ ਉਹ ਤਾਂ ਇੱਕ ਅਲੱਗ ਤਰੀਕੇ ਨਾਲ ਚੱਲੀ ਆ, ਪਰ ਅਫੀਮ ਦਾ ਕੀ ਐਲਾਨ ਹੋਇਆ ਅੱਜ ਤੁਹਾਨੂੰ ਮੈਂ ਇਸੇ ਵੀਡੀਓ ਦੇ ਅੰਦਰ ਦਿਖਾਊਂਗਾ ਕਿ ਸੀਐਮ ਭਗਵੰਤ ਮਾਨ ਦੀ ਸਰਕਾਰ ਹੁਣ ਵੱਡੇ ਐਕਸ਼ਨ ਦੇ ਵਿੱਚ ਆ ਚੁੱਕੀ ਹੈ। ਯਾਨੀ ਸਾਡੇ ਪੰਜਾਬ ਦੇ ਲੋਕਾਂ ਵੱਲੋਂ ਤਾਂ ਬਹੁਤ ਸਾਲ ਪਹਿਲਾਂ ਯਾਨੀ ਇਸੇ ਖੇਤੀ ਦੀ ਮੰਗ ਕੀਤੀ ਗਈ ਹੈ ਕਿ ਭਾਈ ਜੇਕਰ ਪੰਜਾਬ ਦੇ ਵਿੱਚ ਪੋਸਤ ਅਤੇ ਅਫੀਮ ਦੀ ਖੇਤੀ ਹੁੰਦੀ ਹੈ ਤਾਂ ਫੇਰ ਪੰਜਾਬ ਜਿਹੜਾ ਕਿ ਨਸ਼ਿਆਂ ਤੋਂ ਰਹਿਤ ਹੋ ਸਕਦਾ। ਤਾਂ ਹੁਣ ਕੀ ਕਿਹਾ ਗਿਆ ਵਿਧਾਨ ਸਭਾ ਦੇ ਵਿੱਚ, ਕਿਵੇਂ ਯਾਨੀ ਉਹਨਾਂ ਦਾ ਕਾਨੂੰਨ ਪਾਸ ਹੁੰਦਾ, ਤੁਹਾਡੇ ਸਾਹਮਣੇ ਇਹ ਖਬਰ ਸੁਣਾਉਣ ਜਾ ਰਿਹਾ, ਕਿਉਂਕਿ ਬਹੁਤ ਅਹਿਮ ਖਬਰ ਆ ਸਾਡੇ ਪੰਜਾਬੀਆਂ ਦੇ ਲਈ, ਸਾਡੇ ਪੰਜਾਬੀ ਮੁੰਡਿਆਂ ਦੇ ਲਈ। ਕਿਉਂ? ਕਿਉਂਕਿ ਨਸ਼ਿਆਂ ਦੇ ਨਾਲ ਜਿਹੜੀ ਨੌਜਵਾਨੀ ਚਲੀ ਗਈ ਹੈ ਉਹ ਤਾਂ ਵਾਪਸ ਨਹੀਂ ਆ ਸਕਦੀ, ਪਰ ਜਿਹੜੇ ਮੈਡੀਕਲ ਨਸ਼ੇ ਜਾਂ ਫਿਰ ਚਿੱਟੇ ਵਰਗੇ ਨਸ਼ੇ, ਇਹਨਾਂ ਤੋਂ ਰਹਿਤ ਹੋ ਜੇ ਪੰਜਾਬ, ਤੇ ਉਹੀ ਸ਼ਾਹੀ ਨਸ਼ੇ ਦੀ ਜਿਹੜੀ ਕਿ ਮੰਗ ਹੈ ਉਹ ਵੱਡੇ ਪੱਧਰ ਤੇ ਉੱਠੀ ਹੈ ਪਹਿਲਾਂ, ਤੇ ਹੁਣ ਸੀਐਮ ਮਾਨ ਨੇ ਖੁਦ ਕੀ ਕਰਿਆ ਸੁਣੋ ਜਰਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦ ਪੰਜਾਬ ਟੀਵੀ ਤੇ ਮੈਂ ਆ ਜੱਜ ਸਿੰਘ ਚਾਹਲ। ਕੀ ਪੰਜਾਬ ਦੇ ਵਿੱਚ ਅਫੀਮ ਦੇ ਠੇਕੇ ਖੁੱਲਣ ਜਾ ਰਹੇ ਨੇ? ਇਹ ਸਵਾਲ ਇਸ ਲਈ ਉੱਠਿਆ ਹੈ ਕਿਉਂਕਿ ਪੰਜਾਬ ਸਰਕਾਰ ਦੇ ਆਪਣੇ ਵਿਧਾਇਕਾਂ ਦੇ ਵੱਲੋਂ ਹੀ ਆਪਣੀ ਸਰਕਾਰ ਦੇ ਅੱਗੇ ਇਹ ਮੰਗ ਜੋਰਾਂ ਸ਼ੋਰਾਂ ਦੇ ਨਾਲ ਰੱਖੀ ਜਾਣ ਲੱਗ ਪਈ ਹੈ ਅਤੇ ਇੱਥੋਂ ਤੱਕ ਜੋਰਾਂ ਸ਼ੋਰਾਂ ਦੇ ਨਾਲ ਇਹ ਮੰਗ ਰੱਖੀ ਜਾ ਰਹੀ ਹੈ ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਆਪ ਵਿਧਾਇਕਾਂ ਦੇ ਵੱਲੋਂ ਆਪਣੀ ਹੀ ਸਰਕਾਰ ਨੂੰ ਇਹ ਸਵਾਲ ਪੁੱਛੇ ਜਾਣ ਲੱਗ ਪਏ ਨੇ ਕਿ ਪੋਸਤ ਦੇ ਠੇਕੇ ਪੰਜਾਬ ਦੇ ਵਿੱਚ ਕਦੋਂ ਕੁ ਖੋਲ੍ਹੇ ਜਾਣਗੇ। ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਸਨੌਰ ਤੋਂ ਆਪ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੇ ਵੱਲੋਂ ਬੀਤੇ ਦਿਨ ਇਹ ਸਵਾਲ ਆਪਣੀ ਹੀ ਸਰਕਾਰ ਨੂੰ ਪੁੱਛਿਆ ਗਿਆ ਸੀ, ਜਿਸ ਤੋਂ ਬਾਅਦ ਪੰਜਾਬ ਦੀ ਸਿਆਸਤ ਨਸ਼ਿਆਂ ਨੂੰ ਲੈ ਕੇ, ਅਫੀਮ ਨੂੰ ਲੈ ਕੇ, ਪੋਸਤ ਦੇ ਠੇਕਿਆਂ ਨੂੰ ਲੈ ਕੇ ਭਖਦੀ ਦਿਖਾਈ ਦਿੰਦੀ ਹੈ। ਹਰਮੀਤ ਸਿੰਘ ਪਠਾਨ ਮਾਜਰਾ ਨੇ ਆਪਣੀ ਸਰਕਾਰ ਤੋਂ ਪੁੱਛਿਆ ਕਿ ਕੀ ਪੰਜਾਬ ਦੇ ਵਿੱਚ ਪੋਸਤ ਦੇ ਠੇਕੇ ਖੋਲਣ ਦੀ ਕੋਈ ਤਜਵੀਜ਼ ਹੈ? ਜੇਕਰ ਹੈ ਤਾਂ ਕਿੰਨੀ ਕੁ ਦੇਰ ਤੱਕ ਇਹ ਠੇਕੇ ਪੰਜਾਬ ਦੇ ਵਿੱਚ ਖੋਲ ਦਿੱਤੇ ਜਾਣਗੇ। ਸਭ ਤੋਂ ਪਹਿਲਾਂ ਤੁਹਾਨੂੰ ਵਿਧਾਨ ਸਭਾ ਦਾ ਇਹ ਸਵਾਲ ਜਵਾਬ ਸੁਣਾ ਦਿੰਨੇ ਆ। ਪਹਿਲਾਂ ਪਠਾਨ ਮਾਜਰਾ ਦਾ ਸਵਾਲ ਸੁਣ ਲਓ।
ਕੀ ਖੇਤੀਬਾੜੀ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਸਰਕਾਰ ਸਿੰਥੈਟਿਕ ਡਰੱਗਸ ਨੂੰ ਠੱਲ ਪਾਉਣ ਲਈ ਪੰਜਾਬ ਵਿੱਚ ਪੋਸਤ ਦੀ ਖੇਤੀ ਕਰਨ ਵਿੱਚ ਕਰਨ ਦਾ ਵਿਚਾਰ ਰੱਖਦੀ ਹੈ? ਜੇਕਰ ਰੱਖਦੀ ਹੈ ਤੇ ਕਦੋਂ ਤੱਕ?
ਵਾਹ ਬਈ ਵਾਹ।
ਕੁਲਤਾਰ ਸੰਧਵਾਂ। ਬਹੁਤ ਵੱਡੀ ਖਬਰ ਆ ਪੰਜਾਬ ਦੇ ਲੋਕਾਂ ਲਈ। ਜੇਕਰ ਸੀਐਮ ਮਾਨ ਨੇ ਇੱਕ ਐਕਸ਼ਨ ਕੀਤਾ ਪੰਜਾਬ ਦੇ ਅੰਦਰ ਕਿ ਜਿੰਨੇ ਵੀ ਨਸ਼ੇ ਤਸਕਰ ਨੇ, ਚਿੱਟਾ ਵੇਚਣ ਵਾਲੇ ਨੇ, ਉਹਨਾਂ ਨੇ ਸਿੱਧਾ ਬੁਲਡੋਜ਼ਰ ਚਲਾ ਦਿੱਤਾ ਹੈ। ਯਾਨੀ ਦੂਸਰੇ ਪਾਸੇ ਕਹੀਏ ਤਾਂ ਜੇਕਰ ਮਾਨ ਸਾਹਿਬ ਹੁਣ ਐਡਾ ਉਪਰਾਲਾ ਕਰ ਲੈਂਦੇ ਨੇ ਕਿ ਵਿਧਾਨ ਸਭਾ ਦੇ ਵਿੱਚ ਜਿਹੜੇ ਸਵਾਲ ਉੱਠੇ ਇਹਨਾਂ ਦੇ ਆਪਣੇ ਲੀਡਰਾਂ ਦੁਆਰਾ ਕਿ ਭਾਈ ਜਿਹੜੇ ਇਹ ਨਸ਼ਿਆਂ ਦੀ ਖੇਤੀ ਹੈ, ਯਾਨੀ ਇੱਕ ਵੱਡੇ ਪੱਧਰ ਤੇ ਅਫੀਮ ਦੀ ਖੇਤੀ ਜੇਕਰ ਪੰਜਾਬ ਦੇ ਅੰਦਰ ਹੁੰਦੀ ਹੈ ਤਾਂ ਫੇਰ ਪੰਜਾਬ ਨਸ਼ਿਆਂ ਤੋਂ ਬਿਲਕੁਲ ਰਹਿਤ ਹੋ ਸਕਦਾ। ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਜੇਕਰ ਉਹੀ ਸ਼ਾਹੀ ਨਸ਼ੇ, ਯਾਨੀ ਉਹਨੂੰ ਨਸ਼ੇ ਨਹੀਂ ਕਹਿ ਸਕਦੇ, ਅਫੀਮ ਨਸ਼ਾ ਨਹੀਂ, ਭੁੱਕੀ ਵੀ ਨਸ਼ਾ ਨਹੀਂ ਹੁੰਦੀ, ਯਾਨੀ ਪੋਸਤ ਦੀ ਜੇਕਰ ਖੇਤੀ ਹੁੰਦੀ ਹੈ ਤਾਂ ਪੰਜਾਬ ਦੇ ਵਿੱਚੋਂ ਜਿਹੜੀ ਆਹ ਮੌਤ ਵੰਡੀ ਜਾ ਰਹੀ ਹੈ ਇਹਨੂੰ ਕੱਢਿਆ ਜਾ ਸਕਦਾ। ਤਾਂ ਹੁਣ ਕਦੋਂ ਤੱਕ ਮਾਨ ਸਰਕਾਰ ਇਹਨਾਂ ਉੱਤੇ ਐਕਸ਼ਨ ਲੈਂਦੀ ਹੈ ਜਾਂ ਕਦੋਂ ਤੱਕ ਇਹਨਾਂ ਨੂੰ ਜਾਰੀ ਕਰਦੀ ਹੈ? ਯਾਨੀ ਮੰਗ ਸਾਡੇ ਪੰਜਾਬੀਆਂ ਦੀ ਪਹਿਲਾਂ ਦੀ ਹੈ, ਪਰ ਜੇਕਰ ਇਹ ਸਭ ਕੁਝ ਹੁੰਦਾ ਹੈ, ਸਰਕਾਰ ਇਸ ਐਕਸ਼ਨ ਮੋਡ ਦੇ ਵਿੱਚ ਤਾਂ ਆਈ ਹੈ, ਇੱਕ ਵਾਰ ਉਪਰਾਲਾ ਤਾਂ ਲੱਗਦਾ ਵੀ ਜਿਵੇਂ ਇਹ ਕਰ ਲੈਣਗੇ, ਪਰ ਜੇਕਰ ਹੁੰਦਾ ਤਾਂ ਮੈਂ ਕਹਿੰਦਾ ਵੀ ਪੰਜਾਬ ਸਾਡਾ ਇਸ ਗੱਲ ਦੇ ਹੱਕ ਦੇ ਵਿੱਚ ਜ਼ਰੂਰ ਖੜੂਗਾ ਕਿ ਭਾਈ ਜਿਹੜੀ ਕਰ ਇਹ ਮੰਗ ਬਹੁਤ ਸਾਲ ਪਹਿਲਾਂ ਉੱਠੀ ਸੀ, ਇਹਨੂੰ ਜੇਕਰ ਤੁਸੀਂ ਲਾਗੂ ਕਰਦੇ ਹੋ ਤਾਂ ਇਸ ਪੰਜਾਬ ਪ੍ਰਤੀ ਇੱਕ ਬਹੁਤ ਵੱਡਾ ਉਪਰਾਲਾ ਤੁਸੀਂ ਕਰੋਗੇ। ਤਾਂ ਸਾਨੂੰ ਵੀ ਇਸ ਗੱਲ ਦੀ ਉਮੀਦ ਹੈ ਕਿ ਪੰਜਾਬ ਦੀ ਸਰਕਾਰ ਜਿਵੇਂ ਆਪਣੇ ਪੱਧਰ ਤੇ ਉਹਨਾਂ ਨੇ ਆਪ ਦੇ ਵਿੱਚ ਹੀ ਆਵਾਜ਼ ਉਠਾਈ ਹੈ ਸਪੀਕਰ ਸੰਧਵਾਂ ਸਾਹਿਬ ਦੇ ਸਾਹਮਣੇ ਕਿ ਭਾਈ ਨਸ਼ਿਆਂ ਦੀ ਖੇਤੀ ਜਿਹੜੀ ਅਫੀਮ ਦੇ ਡੋਡਿਆਂ ਦੀ, ਉਹ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੀ ਨੌਜਵਾਨੀ ਅਕਸਰ ਤੁਸੀਂ ਵੇਖਿਆ ਚਿੱਟੇ ਨਾਲ ਬਹੁਤ ਵੱਡੇ ਪੱਧਰ ਤੇ ਮਰੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।